ਆਚਰਣ ਉੱਚਾ ਕਰਨ ਵਾਲੇ ਗੁਰਬਾਣੀ ਵਿਚਾਰ-ਭਾਗ 167। ਗੁਰੂ ਪਿਆਰਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਰਲ ਕੇ ਆਖੀਏ, ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ। ਅੱਜ ਪੰਜਵੇਂ ਨਾਨਕ ਗੁਰੂ ਅਰਜਨ ਸਾਹਿਬ ਜੀ ਦੇ ਸ਼ਲੋਕ ਸ਼ਬਦ ਦੀਆਂ ਦੋ ਪੰਕਤੀਆਂ ਜੋ ਗੁਰੂ ਸਾਹਿਬ ਨੇ ਸਾਡੇ ਪਰਥਾਏ, ਭਾਵ ਮਨੁੱਖਾਂ ਦੇ ਪਰਥਾਏ, ਮਨੁੱਖਾਂ ਦੇ ਵੱਲੋਂ ਹੋ ਕੇ ਵਾਹਿਗੁਰੂ ਜੀ ਨੂੰ ਅਰਦਾਸ ਕਰਦੇ ਹਨ। ਧਨਾਸਰੀ ਮਹੱਲਾ ਪੰਜਵਾਂ। ਤੁਮ ਕਰੋ ਦਇਆ ਮੇਰੇ ਸਾਈਂ, ਤੁਮ ਕਰੋ ਦਇਆ ਮੇਰੇ ਸਾਈਂ, ਐਸੀ ਮਤ ਦੀਜੈ ਮੇਰੇ ਠਾਕੁਰ, ਐਸੀ ਮਤ ਦੀਜੈ ਮੇਰੇ ਠਾਕੁਰ, ਐਸੀ ਮਤ ਦੀਜੈ ਮੇਰੇ ਠਾਕੁਰ, ਸਦਾ ਸਦਾ ਤੁਧ ਧਿਆਈ, ਸਦਾ ਸਦਾ ਤੁਧ ਧਿਆਈ। ਵਾਹਿਗੁਰੂ। ਗੁਰੂ ਜੀ ਕਹਿੰਦੇ ਹਨ, ਹੇ ਮੇਰੇ ਮਾਲਕ, ਮੇਰੇ ਸਾਈਂ, ਮੇਰੇ ਤੇ ਦਇਆ ਕਰੋ, ਕਿਰਪਾ ਕਰੋ, ਮਿਹਰ ਕਰੋ, ਤਰੁੱਠ ਕੇ ਅਜਿਹੀ ਦਇਆ ਕਰੋ, ਸਦਾ ਸਦਾ ਤੁਧ ਧਿਆਈ। ਤੁਮ ਕਰੋ ਦਇਆ ਮੇਰੇ ਸਾਈਂ। ਕਿਹੜੀ ਦਇਆ ਕਰੋ? ਐਸੀ ਮਤ ਦੀਜੈ ਮੇਰੇ ਠਾਕੁਰ, ਸਦਾ ਸਦਾ ਤੁਧ ਧਿਆਈ। ਅਜਿਹੀ ਮੱਤ ਦਿਓ, ਅਜਿਹੀ ਮੱਤ ਦਿਓ, ਇਹੀ ਸੁਮੱਤ ਦਿਓ ਕਿ ਮੈਂ ਸਦਾ ਸਦਾ ਲਈ ਹਮੇਸ਼ਾ ਹੀ ਤੇਰੇ ਚਰਨਾਂ ਨਾਲ ਜੁੜ ਜਾਵਾਂ ਤੇ ਤੇਰੀ ਹੀ ਸਿਫਤ ਸਲਾਹ ਕਰਾਂ, ਤੈਨੂੰ ਹੀ ਯਾਦ ਕਰਾਂ। ਸਵੇਰ ਹੋਵੇ, ਦਿਨ ਹੋਵੇ, ਰਾਤ ਹੋਵੇ, ਹਰ ਵੇਲੇ ਹੀ ਮੈਂ ਤੈਨੂੰ ਯਾਦ ਕਰਾਂ, ਤੇਰੇ ਗੁਣ ਗਾਵਾਂ, ਤੇਰੇ ਗੁਣ ਗਾਵਾਂ। ਸਦਾ ਸਦਾ ਤੁਧ ਧਿਆਈ, ਤੈਨੂੰ ਹੀ ਧਿਆਉਂਦਾ ਰਹਾਂ, ਤੈਨੂੰ ਹੀ ਧਿਆਉਂਦਾ ਰਹਾਂ ਵਾਹਿਗੁਰੂ।
ਕਿਉਂਕਿ ਤੂੰ ਇਤਨਾ ਚੰਗਾ ਹੈ, ਤੂੰ ਇਤਨਾ ਪਵਿੱਤਰ ਹੈ, ਇਤਨਾ ਸੱਚਾ ਹੈ ਕਿ ਸਭ ਸੁੱਖ ਦਿੰਦਾ ਹੈ, ਮਨ ਨੂੰ ਸ਼ਾਂਤੀ ਦਿੰਦਾ ਹੈ। ਮੇਰੇ ਅੰਦਰ ਕੋਈ ਮਾਨਸਿਕਤਾ ਦਾ ਰੋਗ ਨਹੀਂ ਰਹਿੰਦਾ, ਕੋਈ ਕਠੋਰਤਾ ਜਾਂ ਕੁਝ ਹੋਰ ਕੁਛ ਵੀ ਨਹੀਂ ਰਹਿੰਦਾ, ਬਸ ਤੇਰਾ ਹੀ ਪਿਆਰ ਹੀ ਪਿਆਰ ਰਹਿੰਦਾ ਹੈ। ਮੈਂ ਹਮੇਸ਼ਾ ਤੈਨੂੰ ਪਿਆਰ ਕਰਾਂ, ਮੈਨੂੰ ਇਹ ਜਿਹਾ ਦਾਨ ਕਰੋ, ਕਿਰਪਾ ਕਰੋ ਮੇਰੇ ਠਾਕੁਰ, ਮੇਰੇ ਮਾਲਕ, ਮੇਰੇ ਵਾਹਿਗੁਰੂ, ਮੇਰੇ ਈਸ਼ਵਰ, ਦਇਆ ਕਰੋ, ਮਿਹਰ ਕਰੋ, ਮਿਹਰ ਕਰੋ। ਸਦਾ ਸਦਾ ਤੁਧ ਧਿਆਈ, ਸਦਾ ਸਦਾ ਹਰ ਵੇਲੇ ਹੀ, ਬਿਨਾਂ ਕੋਈ ਐਸਾ ਸਮਾਂ ਬੀਤੇ ਕਿ ਮੈਂ ਤੈਨੂੰ ਯਾਦ ਨਾ ਕਰਾਂ। ਹਰ ਵੇਲੇ ਤੈਨੂੰ ਯਾਦ ਕਰਾਂ, ਤੇਰੇ ਨਾਲ ਜੁੜਿਆ ਰਹਾਂ, ਕਿਉਂਕਿ ਤੇਰੇ ਅੰਦਰ ਸਾਰੇ ਹੀ ਸੁੱਖ ਹਨ, ਸਾਰੇ ਹੀ ਸਵਾਦ ਹਨ, ਸਾਰਾ ਹੀ ਆਨੰਦ ਹੈ। ਹੇ ਮੇਰੇ ਪਰਮ ਆਨੰਦ ਪਿਤਾ, ਮੇਰੇ 'ਤੇ ਕਿਰਪਾ ਕਰੋ, ਮੇਰੇ 'ਤੇ ਕਿਰਪਾ ਕਰੋ। ਸਦਾ ਸਦਾ ਤੁਧ ਧਿਆਈ, ਐਸੀ ਮਤ ਦੀਜੈ ਮੇਰੇ ਠਾਕੁਰ। ਇਹੋ ਜਿਹੀ ਮੱਤ ਦੇ ਦਿਓ ਮੇਰੇ ਵਾਹਿਗੁਰੂ, ਮੇਰੇ ਮਾਲਕ। ਬਸ ਤੇਰਾ ਹੀ ਧਿਆਨ ਰਹੇ ਮੇਰੇ ਹਰ ਵੇਲੇ, ਮੇਰੇ ਦਿਲ ਦਿਮਾਗ ਵਿੱਚ। ਮੈਂ ਤੇਰੀ ਕੰਨਾਂ ਰਾਹੀਂ ਤੇਰੀ ਹੀ ਸਿਫਤ ਸੁਣਾਂ, ਤੇਰੇ ਹੀ ਗੁਣ ਸੁਣਾਂ, ਤੇਰਾ ਹੀ ਭਜਨ ਕੀਰਤਨ ਸੁਣਾਂ ਤੇ ਤੇਰੇ ਹੀ ਗੁਣ ਗਾਵਾਂ। ਮੂੰਹ ਨਾਲ ਵੀ ਮੇਰਾ ਤੈਨੂੰ ਹੀ ਗਾਉਂਦਾ ਫਿਰਾਂ, ਵਾਹਿਗੁਰੂ ਵਾਹਿਗੁਰੂ ਕਰਾਂ, ਚਾਹੇ ਮੈਂ ਗੁਰਬਾਣੀ ਗਾਵਾਂ, ਸ਼ਬਦ ਕੀਰਤਨ ਕਰਾਂ, ਬਸ ਤੇਰੀ ਯਾਦ ਬਣ ਜਾਵੇ, ਤੇਰੀ ਯਾਦ ਬਣ ਜਾਵੇ, ਬਣੀ ਰਹੇ ਤੇ ਉਹ ਬਣੀ ਹੀ ਰਹੇ। ਐਸੀ ਕਿਰਪਾ ਕਰੋ ਮੇਰੇ ਤੇ ਸੱਚੇ ਪਾਤਸ਼ਾਹ ਕਿ ਮੈਂ ਤੇਰੀ ਯਾਦ ਨਾਲ ਜੁੜ ਜਾਵਾਂ, ਤੇਰੇ ਚਰਨਾਂ ਦਾ ਮੈਂ ਭਾਰਾ ਬਣ ਜਾਵਾਂ, ਸਾਰੇ ਤੇਰੇ ਗੁਣ ਮੈਂ ਲੈ ਲਵਾਂ, ਸਾਰੇ ਗੁਣ ਮੈਂ ਤੇਰੇ ਤੋਂ ਲੈ ਲਵਾਂ, ਅਪਣਾ ਲਵਾਂ ਤੇ ਮੈਂ ਵੀ ਚੰਗਾ ਸੁਣ ਮਨੁੱਖ ਬਣ ਜਾਵਾਂ, ਮਿੱਠਾ ਪਿਆਰਾ ਲੋਕਾਂ ਦੇ ਵਿੱਚ ਸਹਿਣਸ਼ੀਲਤਾ ਵਾਲਾ। ਲੋਕ ਮੈਨੂੰ ਵੀ ਪਿਆਰ ਕਰਨਗੇ ਫਿਰ। ਮੈਂ ਤੈਨੂੰ ਪਿਆਰ ਕਰਾਂਗਾ ਸੱਚੇ ਪਾਤਸ਼ਾਹ, ਤਾਂ ਲੋਕ ਵੀ ਮੈਨੂੰ ਪਿਆਰ ਕਰਨਗੇ, ਲੋਕ ਵੀ ਮੈਨੂੰ ਪਿਆਰ ਕਰਨਗੇ। ਮੈਂ ਚੰਗਾ ਮਨੁੱਖ ਬਣ ਜਾਵਾਂਗਾ, ਟੋਲਰੇਬਲ ਬਣ ਜਾਵਾਂਗਾ, ਸਭ ਨਾਲ ਆਨੰਦਮਈ ਵਕਤ ਪਾਸ ਕਰਾਂਗਾ ਆਪਣਾ ਜ਼ਿੰਦਗੀ ਦਾ।
ਨਾਨਕ ਧੂੜ ਮੰਗੇ ਤਿਸ ਗੁਰ ਸਿੱਖ ਕੀ, ਨਾਨਕ ਧੂੜ ਮੰਗੇ ਤਿਸ ਗੁਰ ਸਿੱਖ ਕੀ, ਜੋ ਆਪ ਜਪੈ ਅਵਰੈ ਨਾਮ ਜਪਾਵੈ, ਜੋ ਆਪ ਜਪੈ ਅਵਰੈ ਨਾਮ ਜਪਾਵੈ। ਮੈਨੂੰ ਉਹੋ ਜਿਹਾ ਸਿੱਖ ਬਣਨਾ ਚਾਹੁੰਦਾ ਜਿਸ 'ਤੇ ਗੁਰੂ ਸਾਹਿਬ ਕਹਿੰਦੇ ਹਨ ਕਿ ਮੈਂ ਉਸ ਸਿੱਖ ਦੀ ਚਰਨ ਧੂੜ ਮੰਗਦਾ, ਧੂੜ ਮੰਗਦਾ ਹਾਂ, ਜੋ ਆਪ ਜਪਦਾ ਹੈ ਅਤੇ ਲੋਕਾਂ ਨੂੰ ਵੀ ਜਪਾਉਂਦਾ ਹੈ। ਕਿਤਨਾ ਵੱਡਾ ਗੁਣ ਹੈ ਜਪਣ ਦਾ, ਉਸ ਪ੍ਰਭੂ ਦੇ ਗੁਣਾਂ ਨੂੰ ਅਪਣਾਉਣ ਦਾ, ਯਾਦ ਕਰਨ ਦਾ, ਉਹਦੀ ਸਿਫਤ ਸਲਾਹ ਕਰਨ ਦਾ। ਇਹ ਗੁਰੂ ਜੀ ਦੀ ਇੰਨੀ ਨਿਮਰਤਾ ਆ ਕੇ ਕਹਿੰਦੇ ਨੇ ਕਿ ਮੈਂ ਉਹਦੇ ਗੁਣ ਗਾਵਾਂ। ਉਸ ਮਨੁੱਖ ਜਿਹੜਾ ਇਸ ਤਰ੍ਹਾਂ ਕਰਦਾ ਹੈ, ਉਹ ਉਸਦੇ ਗੁਣਾਂ ਵਾਲਾ ਹੋ ਜਾਂਦਾ ਹੈ ਅਤੇ ਉਸਦੀ ਸਿਫਤ ਵੀ ਉਹੋ ਜਿਹੀ ਹੋ ਜਾਂਦੀ ਹੈ ਮਾਲਕ ਵਰਗੀ। ਵਾਹਿਗੁਰੂ ਸਾਨੂੰ ਸਭ ਨੂੰ ਸੱਚਾ ਪਾਤਸ਼ਾਹ ਇਤਨੇ ਕਿਰਪਾ ਕਰਕੇ ਇਤਨਾ ਬਲ ਬਖਸ਼ੇ, ਇਤਨੇ ਗੁਣ ਬਖਸ਼ੇ ਕਿ ਆਪਣੇ ਚਰਨਾਂ ਨਾਲ ਬਸ ਜੋੜੀ ਰੱਖੇ, ਭਾਵ ਆਪਣੇ ਗੁਣਾਂ ਨਾਲ ਜੋੜੀ ਰੱਖੇ। ਹਰ ਵਕਤ ਅਸੀਂ ਉਸ ਦੀ ਸਿਫਤ ਸਲਾਹ ਕਰੀਏ, ਗੁਣ ਗਾਈਏ ਤੇ ਉਸ ਪਰਮ ਆਨੰਦ ਅਵਸਥਾ ਵਿੱਚ ਅਸੀਂ ਵੀ ਪਹੁੰਚ ਜਾਈਏ। ਗੁਰਬਾਣੀ ਵਿਚਾਰ ਆਪ ਜੀ ਨੂੰ ਅੱਛੀ ਲੱਗੀ ਹੋਵੇ, ਦਿਲ ਨੂੰ ਟੁੰਬੀ ਹੋਵੇ, ਮਨ ਵਿੱਚ ਕੁਛ ਵਸੀ ਹੋਵੇ, ਤਾਂ ਇਸ ਵੀਡੀਓ ਨੂੰ ਜ਼ਰੂਰ ਲਾਈਕ ਸ਼ੇਅਰ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ, ਲੋਕਾਂ ਵਿੱਚ ਵੀ ਵੰਡੋ।